ਇਹਨਾਂ ਨੇ ਗੱਲ ਰੱਖਣੀ ਨਹੀਂ। ਜਿਵੇਂ ਪਿਛਲੀ ਵਾਰੀ ਵੀ ਤੁਸੀਂ ਦੇਖਿਆ, ਇਹਨਾਂ ਦਾ ਕੀ ਮਕਸਦ ਹੁੰਦਾ? ਆਪਣੀ ਗੱਲ ਕਹੀ, ਬਾਹਰ ਲੰਘ ਗਏ। ਅਸੀਂ ਪੰਜਾਬ ਦੇ ਮਸਲੇ ਸੁਣਨ ਲਈ ਤਿਆਰ ਆ, ਪਰ ਇੱਥੇ ਕਹਿਣ ਦਾ ਸਹੀ। ਤੁਸੀਂ ਦੇਖ ਲਓ, ਤੁਸੀਂ ਕੱਲ ਵੀ ਦੇਖ ਲਓ, ਇਹਨਾਂ ਨੇ ਅੰਦਰ ਖੜਨਾ ਕੋਈ ਨਹੀਂ, ਇਹਨਾਂ ਨੇ ਬਾਹਰ ਨੂੰ ਭੱਜਣਾ, ਜਿਵੇਂ ਪਤਾ ਨਹੀਂ ਕੀ ਇਹਨਾਂ ਦੇ ਕੋਈ ਭਰਿੰਡ ਲੜੀ ਹੁੰਦੀ ਆ। ਤੁਸੀਂ ਦੇਖ ਲਓ, ਜਿਹੜੇ ਜਿਹੜੇ ਕਿਸਾਨ ਕਿਸਾਨ ਇੱਥੇ ਬੈਠੇ ਨੇ, ਉਹਨਾਂ ਦੇ ਲਗਾਤਾਰ ਸਾਡੀ ਲੀਡਰਸ਼ਿਪ ਹੈ ਜਿਹੜੀ, ਉਹ ਉਹਨਾਂ ਦੇ ਟੱਚ 'ਚ ਹੈ, ਲਗਾਤਾਰ ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ ਔਰ ਗੱਲਬਾਤ ਰਾਹੀਂ ਜਿਹੜਾ ਮਸਲੇ ਦਾ ਹੱਲ ਆ ਉਹ ਜਿਹੜਾ ਕੱਢਿਆ ਜਾਊਗਾ। ਇਹ ਉਹ ਸਾਡੇ ਤੁਸੀਂ ਦੇਖਿਆ ਸਾਡੇ ਮੁੱਖ ਮੰਤਰੀ ਸਾਹਿਬ, ਇੱਕ ਮਿੰਟ ਯਾਰ, ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਜਦੋਂ ਲੋਕ ਸਭਾ ਦੇ ਐਮਪੀ ਸੀਗੇ ਤਾਂ ਉਹ ਆਪਣੀ ਗੱਲ ਪੰਜ ਸੌ ਤਰਤਾਲੀ ਚ ਰੱਖਣ ਵਾਸਤੇ ਇੱਕ ਮਿੰਟ ਦੇ ਵਿੱਚ ਪੂਰੀ ਕਰ ਲੈਂਦੇ ਸੀਗੇ, ਪਰ ਇਹਨਾਂ ਨੇ ਟਾਈਮ ਵੀ ਮਿਲਦਾ, ਸਭ ਕੁਝ ਹੁੰਦਾ, ਜਿੰਨਾ ਟਾਈਮ ਹੋਊਗਾ, ਵੰਡਿਆ ਟਾਈਮ ਹੈ, ਉਹ ਇਹਨਾਂ ਨੂੰ ਵੀ ਮਿਲੂਗਾ ਔਰ ਆਪਣੀ ਗੱਲ ਰੱਖ ਸਕਦੇ ਨੇ, ਪਰ ਇਹਨਾਂ ਨੇ ਗੱਲ ਰੱਖਣੀ ਨਹੀਂ। ਜਿਵੇਂ ਪਿਛਲੀ ਵਾਰੀ ਵੀ ਤੁਸੀਂ ਦੇਖਿਆ, ਇਹਨਾਂ ਦਾ ਕੀ ਮਕਸਦ ਹੁੰਦਾ? ਆਪਣੀ ਗੱਲ ਕਹੀ, ਬਾਹਰ ਲੰਘ ਗਏ। ਅਸੀਂ ਪੰਜਾਬ ਦੇ ਮਸਲੇ ਸੁਣਨ ਲਈ ਤਿਆਰ ਆ, ਪਰ ਇੱਥੇ ਕਹਿਣ ਦਾ ਸਹੀ। ਸੋ ਤੁਸੀਂ ਦੇਖ ਲਓ, ਤੁਸੀਂ ਕੱਲ ਵੀ ਦੇਖ ਲਓ, ਇਹਨਾਂ ਨੇ ਅੰਦਰ ਖੜਨਾ ਕੋਈ ਨਹੀਂ, ਇਹਨਾਂ ਨੇ ਬਾਹਰ ਨੂੰ ਭੱਜਣਾ, ਜਿਵੇਂ ਪਤਾ ਨਹੀਂ ਕੀ ਇਹਨਾਂ ਦੇ ਕੋਈ ਭਰਿੰਡ ਲੜੀ ਹੁੰਦੀ ਆ। ਤੁਸੀਂ ਦੇਖ ਲਓ, ਦੇਖੋ ਦੇਖੋ ਦੇਖੋ, ਜਿਹੜੇ ਜਿਹੜੇ ਕਿਸਾਨ ਕਿਸਾਨ ਇੱਥੇ ਬੈਠੇ ਨੇ, ਉਹਨਾਂ ਦੇ ਲਗਾਤਾਰ ਸਾਡੀ ਲੀਡਰਸ਼ਿਪ ਹੈ ਜਿਹੜੀ, ਉਹ ਉਹਨਾਂ ਦੇ ਟੱਚ 'ਚ ਹੈ, ਲਗਾਤਾਰ ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ ਔਰ ਗੱਲਬਾਤ ਰਾਹੀਂ ਜਿਹੜਾ ਮਸਲੇ ਦਾ ਹੱਲ ਆ ਉਹ ਜਿਹੜਾ ਕੱਢਿਆ ਜਾਊਗਾ। ਇਹ ਮੈਂ ਤੁਹਾਡੇ ਨਾਲ ਹੈ ਜਿਹੜਾ ਗੱਲਬਾਤ ਆਪਣੀ ਕਰ।